ਇਹ ਵੈਸੇ ਜਾਂਦਾ ਨਹੀਂ ਨਾ ਰੈਲੀਆਂ ਤੇ, ਆ ਕੰਮ ਠੀਕ ਕਰਤਾ।
ਇਹਨੂੰ ਤਾਂ ਹੀ ਚੜਾਇਆ, ਇਹ ਕਹਿੰਦਾ ਸੀ ਚਰਨਾ ਲਾਊਗਾ।
Punjab ਦੇ ਵਿੱਚ ਪੂਰੇ ਸਿਖਰਾਂ ਤੇ ਬੀਜੇਪੀ ਦਾ ਵਿਰੋਧ ਕਰ ਰਹੇ ਨੇ। ਕੌਣ ਕਰ ਰਹੇ ਨੇ, ਸਾਰੇ ਜਾਣਦੇ ਹੋ ਕਿ ਕਿਸਾਨ ਲਗਾਤਾਰ ਬੀਜੇਪੀ ਵਾਲਿਆਂ ਦਾ ਵਿਰੋਧ ਕਰ ਰਹੇ ਨੇ। ਕੋਈ ਵੀ ਇਹਨਾਂ ਦਾ ਉਮੀਦਵਾਰ ਹੋਵੇ, ਕੋਈ ਵੀ ਵੱਡਾ ਲੀਡਰ ਹੋਵੇ, ਇਹ ਵਿਰੋਧ ਕਰ ਰਹੇ ਨੇ, ਝੰਡੇ ਦਿਖਾ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਾਨੂੰ ਜਾਣ ਨਹੀਂ ਦਿੱਤਾ, ਸਾਡੇ ਨਾਲ ਸਲੂਕ ਕੀਤਾ ਸੀ, ਇਹਨਾਂ ਦਾ ਪਿੰਡਾਂ ਵਿੱਚ ਆਇਆਂ ਦਾ ਉਹੀ ਸਲੂਕ ਕਰਾਂਗੇ। ਫਿਰੋਜ਼ਪੁਰ ਤੋਂ ਜਿਹੜੇ ਬੀਜੇਪੀ ਭਾਜਪਾ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨੇ, ਉਹਨਾਂ ਦੇ ਜਿਹੜੇ ਪੋਸਟਰ ਨੇ, ਫਲੈਕਸਾਂ ਨੇ, ਉਹਨਾਂ ਤੇ ਕਾਲਖ ਮੱਤੀ ਗਈ। ਪਿੰਡ ਸੋਮੀ, ਚੱਕ ਸੋਮੀ ਵਾਲਾ 'ਚ ਜਿਹੜਾ ਇਹ ਪੋਸਟਰ ਲੱਗਿਆ ਹੋਇਆ ਸੀ, ਘਟਨਾਕ੍ਰਮ ਵਾਪਰਿਆ ਤਾਂ ਤੇ ਕਿਸਾਨ ਜਥੇਬੰਦੀਆਂ ਕਿਸਾਨਾਂ ਦੇ ਵੱਲੋਂ ਲੱਗੇ ਪੋਸਟਰਾਂ ਤੇ ਕਾਲਖ ਮੱਤੀ ਗਈ, ਮੋਦੀ ਦੇ ਵਿਰੋਧ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਹ ਕਿਹੜੇ ਮੂੰਹ ਦੇ ਨਾਲ ਪਿੰਡਾਂ ਵਿੱਚ ਵੜ ਰਹੇ ਨੇ, ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਕੁੱਟਿਆ ਮਾਰਿਆ, ਸਾਡੇ ਨੌਜਵਾਨਾਂ ਤੇ ਗੋਲੇ ਚਲਾਏ, ਸਾਡੇ ਨੌਜਵਾਨਾਂ ਦੇ ਨਾਲ ਕੀ ਸਲੂਕ ਕੀਤਾ ਸੀ, ਉਹ ਕਿਵੇਂ ਭੁੱਲ ਜਾਏ। ਇਹ ਵੀ ਕਿਹਾ ਕਿ ਹੁਣ ਇਹ ਜਦੋਂ ਪਿੰਡਾਂ 'ਚ ਆਉਣਗੇ ਤਾਂ ਅਸੀਂ ਇਹਨਾਂ ਦਾ ਇਹੀ ਸਲੂਕ ਕਰਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਸਾਡਾ ਕਾਨੂੰਨੀ ਹੱਕ ਆ, ਅਸੀਂ ਆਪਣਾ ਵਿਰੋਧ ਕਰਕੇ ਹੀ ਜਿਹੜਾ ਅੰਦਰਲੀ ਸ਼ਾਂਤੀ ਮਹਿਸੂਸ ਕਰ ਰਹੇ ਹਾਂ। ਅਤੇ ਕਿਸਾਨਾਂ ਦੇ ਵੀ ਕਹਿਣਾ ਕਿ ਅਸੀਂ ਵਿਰੋਧ ਤਾਂ ਕਰ ਰਹੇ ਹਾਂ ਕਿਉਂਕਿ ਸਾਡੇ ਨੌਜਵਾਨ ਦਾ ਕਤਲ ਕੀਤਾ ਗਿਆ, ਸਾਡੇ ਨੌਜਵਾਨਾਂ ਨੂੰ ਕੁੱਟਿਆ ਗਿਆ, ਬਜ਼ੁਰਗਾਂ ਦੇ ਸੱਟਾਂ ਵੱਜੀਆਂ, ਕਿਸੇ ਦੀ ਅੱਖ ਗਈ, ਕਿਸੇ ਦੀ ਲੱਤ ਗਈ ਔਰ ਕਿਸੇ ਦਾ ਕੁਛ ਟੁੱਟ ਗਿਆ। ਉਦੋਂ ਇਹਨਾਂ ਨੇ ਗੋਲੀਬਾਰੀ ਚਲਾਈ ਆ, ਵੱਡੇ ਵੱਡੇ ਬਰੂਦ ਚਲਾਏ ਨੇ, ਇੰਨਾ ਕੁਛ ਕੀਤਾ, ਸਾਰੇ ਲੋਕ ਜਾਣਦੇ ਨੇ। ਅੱਜ ਅੱਧੇ ਲੋਕ ਕਹਿ ਰਹੇ ਨੇ ਕਿ ਅਸੀਂ ਵਿਰੋਧ ਕਿਉਂ ਕਰ ਰਹੇ ਹਾਂ। ਅਸੀਂ ਵਿਰੋਧ ਤਾਂ ਕਰ ਰਹੇ ਹਾਂ ਉਸ ਵਕਤ ਦੀਆਂ ਇੱਕੀ ਫਰਵਰੀ ਤੋਂ ਲੈ ਕੇ ਅਪ੍ਰੈਲ ਤੱਕ ਜਿਹੜਾ ਇਹਨਾਂ ਨੇ ਸਾਡੇ ਨਾਲ ਜੋ ਕੁਝ ਕੀਤਾ ਸੰਭੂ ਖਨੌਰੀ ਬਾਰਡਰ ਤੇ, ਉਹ ਤਸਵੀਰਾਂ ਵੀਡੀਓ ਇੱਕ ਵਾਰ ਜ਼ਰੂਰ ਦੇਖ ਲਿਓ ਲੋਕ। ਤਾਂ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਕਿਸਾਨ ਦਾ ਕਿਸਾਨਾਂ ਦਾ ਵੀ ਕਹਿਣਾ ਕਿ ਬੀਜੇਪੀ ਸਾਡੀ ਜਿਹੜੀ ਪਾਰਟੀ ਆ, ਜਿਹੜੀ ਅਸੀਂ ਤਾਂ ਵਿਰੋਧ ਕਰ ਰਹੇ ਹਾਂ, ਸਾਡੀ ਇਹ ਅਸੀਂ ਪਾਰਟੀ ਦਾ ਸਤਿਕਾਰ ਜ਼ਰੂਰ ਕਰਦੇ ਹਾਂ। ਜੇ ਪਾਰਟੀ ਨੇ ਸਾਡਾ ਨਾਲ ਧੱਕਾ ਨਾ ਕੀਤਾ ਹੁੰਦਾ, ਸਾਡੇ ਨਾਲ ਜੇ ਉਸ ਤਰੀਕੇ ਦੇ ਨਾਲ ਸਾਡਾ ਵਿਰੋਧ ਨਾ ਕੀਤਾ ਹੁੰਦਾ, ਅਸੀਂ ਜਦੋਂ ਦਿੱਲੀ ਜਾਂਦੇ ਤੇ ਸਾਡੀ ਗੱਲ ਮੰਨੀ ਜਾਂਦੀ, ਤਾਂ ਅਸੀਂ ਅੱਜ ਨਰਿੰਦਰ ਮੋਦੀ ਦਾ ਸਵਾਗਤ ਕਰਦੇ ਤੇ ਉਹਨਾਂ ਨੇ ਪਟਿਆਲੇ ਵੀ ਆਉਣਾ, ਜਲੰਧਰ ਵੀ ਆਉਣਾ ਸੀ, ਉੱਥੇ ਵੀ ਇਹਨਾਂ ਦਾ ਵਿਰੋਧ ਕਰਾਂਗੇ। ਮੌਕੇ 'ਤੇ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ, ਜਿੱਥੇ ਫਿਰੋਜ਼ਪੁਰ ਦੇ ਪਿੰਡ ਚੱਕ ਸੋਮੀਵਾਲਾ ਦੇ ਵਿੱਚ ਕਿਸਾਨਾਂ ਨੇ ਨਰਿੰਦਰ ਮੋਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਚਿਹਰੇ ਨੂੰ ਕਾਲਾ ਕੀਤਾ, ਜਿਹੜਾ ਪੋਸਟਰ ਲੱਗੇ ਹੋਏ ਸੀ, ਫਲੈਕਸ ਬੋਰਡ ਲੱਗੇ ਸੀ, ਤਾਂ ਉੱਥੇ ਹੀ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਉਮੀਦਵਾਰ ਨੇ ਭਾਜਪਾ ਤੋਂ ਫਿਰੋਜ਼ਪੁਰ ਤੋਂ, ਉਹਨਾਂ ਦਾ ਵੀ ਚਿਹਰੇ ਤੇ ਕਾਲਖ ਮੱਤੀ ਗਈ। ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਚੱਕ ਸੋਮੀਵਾਲਾ ਦੀਆਂ ਨੇ। ਸੋ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਇਹਨਾਂ ਵਿਰੋਧ ਦੇ ਚੱਲਦੇ ਇਹ ਤਸਵੀਰਾਂ ਤੁਸੀਂ ਦੇਖੀਆਂ ਨੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਰੋਧ ਕਰਦੇ ਹੀ ਰਹਾਂਗੇ ਜਦ ਤੱਕ ਜਿਹੜੀਆਂ ਵੋਟਾਂ ਨਹੀਂ ਪੈਂਦੀਆਂ। ਪਰ ਉੱਥੇ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਪਟਿਆਲੇ ਵਿੱਚ, ਜਲੰਧਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਰੈਲੀ ਹੈ ਤਾਂ ਪੂਰੇ ਪੁਖਤਾ ਪ੍ਰਬੰਧ ਕੀਤੇ ਨੇ, ਸੱਤ ਲੇਅਰਾਂ ਦੇ ਵਿੱਚ ਜਿਹੜੀ ਸੁਰੱਖਿਆ ਫੋਰਸ ਲੱਗੀ ਹੋਈ ਆ ਤੇ ਕਿਸਾਨ ਵੀ ਰਣਨੀਤੀ ਬਣਾ ਚੁੱਕੇ ਨੇ ਕਿ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵਿਰੋਧ ਕਰਾਂਗੇ ਹੀ ਕਰਾਂਗੇ।